ਅੱਜ ਪੰਜਾਬ ਅੰਦਰ ਪੰਚਾਇਤਾਂ ਦੀਆਂ ਖਾਲੀ ਸੀਟਾਂ ਨੂੰ ਭਰਨ ਦੇ ਲਈ ਵੋਟਾਂ ਪੈਣ ਦਾ ਕੰਮ ਚੱਲ ਰਿਹਾ ਹੈ। ਵਿਧਾਨ ਸਭਾ ਹਲਕਾ ਫਿਲੌਰ ਦੇ ਬਲਾਕ ਰੁੜਕਾ ਕਲਾਂ ਵਿੱਚ ਪਿੰਡ ਢੇਸੀਆਂ ਕਾਹਨਾਂ ਵਿਖੇ ਸਰਪੰਚ ਦੀ ਚੋਣ ਲਈ ਵੋਟਾਂ ਪੈਣ ਦਾ ਕੰਮ ਜਾਰੀ ਹੈ, ਜੋ ਕਿ ਪੂਰੇ ਅਮਨ ਅਮਾਨ ਦੇ ਨਾਲ ਚੱਲ ਰਹੀ ਹੈ। VOTING ਦਾ ਸਮਾਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੈ। ਦੁਪਹਿਰ 2 ਵਜੇ ਤੱਕ ਇੱਥੇ ਕੁੱਲ 1327 ਵੋਟਾਂ ਪੈ ਚੁੱਕੀਆਂ ਹਨ, ਜੋ ਕਿ ਕੁੱਲ ਵੋਟਾਂ ਦਾ 51.65% ਬਣਦਾ ਹੈ। ਇੱਥੇ ਬੂਥ ਨੰਬਰ 18 ਤੇ 607, 19 ਤੇ 371 ਅਤੇ 20 ਤੇ 350 ਵੋਟਾਂ ਪੋਲ ਹੋ ਚੁੱਕੀਆਂ ਹਨ। ਪਿੰਡ ਢੇਸੀਆਂ ਕਾਹਨਾਂ ਵਿਖੇ ਸਰਪੰਚ ਬੀਬੀ ਜਗੀਰੋ ਮਹੇ ਦੀ ਮੌਤ ਹੋ ਜਾਣ ਦੇ ਕਾਰਨ ਇਹ ਸੀਟ ਖਾਲੀ ਹੋ ਗਈ ਸੀ। ਇਸ ਜਿਮਨੀ ਚੋਣ ਵਿੱਚ ਦੋ ਉਮੀਦਵਾਰ ਆਹਮੋ ਸਾਹਮਣੇ ਹਨ, ਜਿਨ੍ਹਾਂ ਵਿੱਚ ਸੁਮਨ ਰਾਣੀ ਅਤੇ ਗੁਰਜੀਤ ਕੌਰ ਦਰਮਿਆਨ ਸਿੱਧੀ ਟੱਕਰ ਹੈ। ਚੱਲ ਰਹੀ VOTING ਬਾਰੇ ਜਦੋਂ ਅਸੀਂ ਉਮੀਦਵਾਰਾਂ ਦੇ ਸਪੋਰਟਰਾਂ ਅਤੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ VOTING ਅਤੇ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਹਨ, ਪਰ ਉਹਨਾਂ ਨੇ ਕਿਹਾ ਕਿ VOTING ਦਾ ਕੰਮ ਕਾਫੀ ਢਿੱਲੀ ਰਫ਼ਤਾਰ ਨਾਲ ਚੱਲ ਰਿਹਾ ਹੈ, ਜਿਸ ਦਾ ਮੁੱਖ ਕਾਰਨ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਬਹੁਤ ਜ਼ਿਆਦਾ ਸਖਤੀ ਹੈ, ਜਿਸ ਕਾਰਨ ਬਜ਼ੁਰਗ ਅਤੇ ਬਿਮਾਰ ਲੋਕਾਂ ਨੂੰ VOTING ਵਿੱਚ ਮੁਸ਼ਕਲ ਆ ਰਹੀ ਹੈ। ਵੋਟਾਂ ਪੈਣ ਦਾ ਸਮਾਂ ਸ਼ਾਮ 4 ਵਜੇ ਤੱਕ ਹੈ ਤੇ ਉਪਰੰਤ ਸ਼ਾਮ ਨੂੰ ਹੀ ਵੋਟਾਂ ਦੀ ਗਿਣਤੀ ਹੋ ਜਾਵੇਗੀ। ਇਸ ਲਈ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧਾਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਹਾਂਜੀ ਭਾਜੀ, ਢੇਸੀਆਂ ਕਾਹਨਾਂ 'ਚ ਜਿਹੜੀ ਸਰਪੰਚੀ ਦੀ ਇਲੈਕਸ਼ਨ ਚੱਲਦੀ ਪਈ ਆ, ਕਿਹੋ ਜਿਹਾ ਮਾਹੌਲ ਹੈ ਤੇ ਕਿੱਦਾਂ ਦੀ ਇਲੈਕਸ਼ਨ ਹੁੰਦੀ ਪਈ ਹੈ ਜੀ?
ਮਾਹੌਲ ਬਹੁਤ ਵਧੀਆ ਹੈ ਜੀ। ਦੇਖੋ, ਕਾਫੀ ਸਟ੍ਰਿਕਟ ਕੀਤਾ ਆ, ਪਹਿਲਾਂ ਨਾਲੋਂ ਵੀ ਕਾਫੀ ਸਟ੍ਰਿਕਟ ਆ। ਮਤਲਬ ਇੰਨਾ ਕੁ ਸਟ੍ਰਿਕਟ ਕੀਤਾ ਆ ਕਿ ਕੈਂਡੀਡੇਟ ਨੂੰ ਵੀ ਅੰਦਰ ਨਹੀਂ ਜਾਣ ਦੇ ਰਹੇ।
ਅੱਛਾ ਜੀ।
ਤੇ ਚਲੋ, ਇੱਕ ਵਧੀਆ ਵੀ ਆ, ਡਿਸਪਲਿਨ ਵਿੱਚ ਸਾਰਾ ਕੁਝ ਚੱਲ ਰਿਹਾ ਆ ਤੇ ਬਾਕੀ ਇਹ ਸ਼ਾਂਤੀਪੂਰਵਕ ਆ ਸਾਰਾ ਅੰਦਰ।
ਪ੍ਰਬੰਧ ਜਿਹੜੇ ਆ ਪ੍ਰਸ਼ਾਸਨ ਵੱਲੋਂ ਕੀਤੇ ਗਏ ਵਧੀਆ ਆ?
ਹਾਂਜੀ, ਪ੍ਰਬੰਧ ਬਹੁਤ ਵਧੀਆ ਕੀਤੇ ਹੋਏ ਆ ਜੀ।
ਕੋਈ ਸ਼ਿਕਾਇਤ ਤਾਂ ਨਹੀਂ? ਇੱਕ ਤਾਂ ਤੁਸੀਂ ਦੱਸਤਾ ਵੀ ਜਿੱਦਾਂ ਕਾਫੀ ਸਖਤੀ, ਉਹ ਦੂਸਰੇ ਕੈਂਡੀਡੇਟ ਵੀ ਇੱਕ ਦੱਸ ਰਿਹਾ ਕਾਫੀ ਸਖਤੀ ਜਿਹੜੀ ਕੀਤੀ ਆ।
ਸਖਤੀ ਬਹੁਤ ਕੀਤੀ ਹੋਈ ਆ। ਸ਼ਿਕਾਇਤ ਇਦਾਂ ਹੈ ਜੀ, ਜੇ ਇੱਕ ਤਰਫਾ ਹੋਵੇ ਫੇਰ ਹੁੰਦੀ ਸ਼ਿਕਾਇਤ। ਦੋਨਾਂ ਦਾ ਹੀ ਸੇਮ ਰੂਲ ਆ, ਸੇਮ ਹੀ ਦੋਨਾਂ ਨੂੰ ਕਹਿ ਰਹੇ ਆ, ਅੰਦਰ ਨਹੀਂ ਜਾਣ ਦੇ ਰਹੇ। ਚਲੋ, ਗੇੜਾ ਗੂੜਾ ਕੱਢ ਕੇ ਫਿਰ ਸਾਰੇ ਆ ਜਾਂਦੇ ਆ ਵਾਪਸ। ਤੇ ਬਾਕੀ ਠੀਕ ਹੈ, ਹੋਣਾ ਵੀ ਚਾਹੀਦਾ ਹੈ, ਸ਼ਾਂਤੀਪੂਰਵਕ ਹੋਣਾ ਚਾਹੀਦਾ ਹੈ।
ਇਲੈਕਸ਼ਨ ਦੀ ਵਧੀਆ ਚੱਲਦੀ, ਪਿੰਡ ਨਿਵਾਸੀ ਬਹੁਤ ਸਾਥ ਦੇ ਰਹੇ ਆ, ਪਰ ਜਿਹੜੀ ਪੁਲਿਸ ਸਟੇਸ਼ਨ ਆ, ਪੁਲਿਸ ਆਈ ਹੋਈ ਆ, ਉਹ ਕਿਸੇ ਬੰਦੇ ਨੂੰ ਲਾਗੇ ਨਹੀਂ ਆਉਣ, ਚਾਹੇ ਕਿਸੇ ਦੀ ਲੱਤ ਵੱਢੀ ਹੋਈ ਆ, ਚਾਹੇ ਕੋਈ ਲੰਗਾ ਲੂਲਾ ਬੰਦਾ, ਉਹਨੂੰ ਲਾਗੇ ਗੇਟ ਦੇ ਲਾਗੇ ਨਹੀਂ ਆਉਣ ਦੇਣ ਡਏ। ਬਾਕੀ ਇਲੈਕਸ਼ਨ ਬਹੁਤ ਵਧੀਆ ਚੱਲ ਰਹੀ ਆ।
ਨਹੀਂ, ਪਰੇਸ਼ਾਨੀ ਕਾਹਦੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ। ਇੱਕ ਬੰਦੇ ਬਿਰਧ ਸਿਆਣੇ ਆ, ਨਾ ਗੱਡੀ ਆਉਣ, ਰੱਸੀਆਂ ਬੰਨ੍ਹ ਕੇ ਬੈਠੇ ਆ ਬੰਦੇ। ਲੋਕ ਆਪ ਹੀ ਪਿੱਛੇ ਮੁੜੀ ਜਾਣ ਡਏ ਆ, ਕਹਿੰਦੇ ਵੋਟ ਨਹੀਂ ਪਾਉਣੀ, ਵੋਟ ਪੈਣ ਨਹੀਂ ਦੇਣ ਡਏ। ਸਿਆਣੇ ਬਿਰਧ ਆ, 105 5 ਸਾਲ ਦੇ, ਗੱਡੀ ਨਹੀਂ ਆਉਣ ਦੇਣ ਡਏ ਲਾਗੇ।